ਸ਼੍ਰੀ ਵਹਿਗੂ ਸਾਹਿਬ ਜੀ ਸੋਰਠ ਮੁਰਲਾ ਪੰਗਨਾ ਪਰਮੇਸ਼ਰ ਦਿੱਤਾ ਬੰਨਾ ਦੁਖ ਲੋਕ ਦਾ ਡੇਰਾ ਪੰਨਾ ਹਰ ਨਰਨਾਰੀ ਹਰ ਰਗ ਪ੍ਰਭ ਤ੍ਰਿਪਤਾ ਤਾਰੀ ਪਰਮੇਸ਼ਰ ਦਿੱਤਾ ਬੰਦਾ ਦੁੱਖ ਰੋਗ ਕਾ ਦੇ ਰੋਪਨਾ ਅਰਦਾ ਕਰੇ ਨਰਨਾਰੀ ਹਰ ਹਰ ਕ੍ਰਿਪਾ ਤਲੀ ਸਤਿਵੋ ਸੁਖੋ ਸਭ ਥਾਲੀ ਪਰਮ ਪ੍ਰਭੂਰ ਪਰਮੇਸ਼ਰ ਜਗ ਰਹਾ ਸਭਨੀ ਜਾਈ ਜਗ ਤੁਨ ਕੀ ਬਨਿ ਲਾਈ ਤੇ ਸਗਲੀ ਚਿੰਤਾ ਮਿਟਾਈ ਬਯਾਹ ਤਰਨਿ ਹਰਿ ਗਵਨ ਹਰਿ ਨਾਮੁ ਸਤਿ ਸਖਨੁ ਤੁਨ ਕੀ ਯਾਲ ਪੁਰਖ ਮਹਿਰਵਾਨ ਹਰਿ ਨਾਨਕ ਸਚੁ ਮਖੰਡਾ ਵਾਹਿਗੁਰੂ ਕੀ ਖਾਲਸਾ ਵਾਹਿਗੁਰੂ ਕੀ ਫਤਿਹ